ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਾਵਾ ਪੈਣਾ ਬਹੁਤ ਪਾਰੀ ਗਿਣਤੀ ਜਿੱਥੇ ਵੀ ਜਾਂਦੇ ਆ ਉਹ ਉਮੀਦ ਨਾਲ ਆਉਂਦੀਆਂ ਨੇ ਕਿਉਂਕਿ ਚੁੱਲਾ ਜਿਹੜਾ ਉਹ ਚੁੱਲਾ ਜਿਹੜਾ ਨਾ ਉਹ ਮਾਵਾ ਪੈਣਾ ਚਲਾਉਂਦੀਆਂ ਨੇ ਉਹਨਾਂ ਨੂੰ ਸਾਰਾ ਪਤਾ ਹੈ ਕਿ ਚੁੱਲੇ ਤੇ ਕੀ ਬਣ ਰਿਹਾ ਹੈ ਤੇ ਚੁੱਲੇ ਚ ਕਿਹੜੀ ਚੀਜ਼ ਘਟ ਰਹੀ ਹੈ ਚੁੱਲਾ ਚਲਾਉਣਾ ਕਿੰਨਾ ਔਖਾ ਹੋ ਰਿਹਾ ਜੇ ਕਿਸੇ ਨੇ ਕੋਈ ਪੁੱਛਣਾ ਹੋਵੇ ਨੰਗਾ ਹੀ ਕਿੰਨੀ ਹੋ ਗਈ ਜੇ ਕਿ ਉਹ ਬੰਦਿਆਂ ਨੂੰ ਨਹੀਂ ਪਤਾ ਬੰਦਿਆਂ ਤਾਂ ਆ ਕੇ ਕਹਿਣਾ ਕੀ ਬਣਾਇਆ ਅੱਜ ਨੂਨ ਘੱਟ ਹੈ ਮਿਰਚ ਘੱਟ ਹੈ ਨੁਕਸੀ ਘੱਟ ਨੇ ਪਰ ਉਹਨਾਂ ਨੂੰ ਪਤਾ ਨਾ ਨੂਨ ਕਿੰਨਾ ਕ ਹੈ ਘੱਟ ਕਿਉਂ ਹੈ ਮਿਰਚ ਕਿੰਨੀ ਕ ਮਸਾਲਾ ਕਿੰਨਾ ਕ ਘੱਟ ਕਿਉਂ ਹੈ ਕਿਉਂਕਿ ਉਹਨਾਂ ਨੇ ਸਾਰਾ ਬਜਟ ਦੇਖਣਾ ਹੁੰਦਾ ਜੇ ਤੁਹਾਡੇ ਬਿਨਾ ਚੁੱਲ੍ਹੇ ਨਹੀਂ ਚੱਲ ਸਕਦੇ ਤੁਹਾਡੇ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਇਸ ਕਰਕੇ ਆਇਆ ਕਰੋ ਰੈਲੀਆਂ 'ਚ ਆਇਆ ਕਰੋ ਉਹਨਾਂ ਦੇ ਵਿੱਚ ਆਇਆ ਆਇਓ ਭਾਵੇਂ ਉਹਨੂੰ ਲਾਂਬੇ ਦੇ ਆਇਓ ਭਾਈ ਤੁਹਾਡੇ ਪੱਟੇ ਹੋਏ ਆ। ਹੋਰ ਕੀ ਕਰ ਸਕਦੇ ਆ? ਉਹਨਾਂ ਨੇ ਤਾਂ ਸਾਰਾ ਕੰਮ ਖਰਾਬ ਕੀਤਾ। 78 ਸਾਲ ਤੋਂ ਉਹਨਾਂ ਨੇ ਚੁੱਲਿਆਂ ਦੀ ਆਗੋਂ ਉਹਨਾਂ ਦੇ ਹੱਥ ਸੀ 70 ਸਾਲ ਤੋਂ। ਉਹਨਿਆਂ ਨੇ ਉਹਨਾਂ ਨੇ ਆਪਣੇ ਚੁੱਲ੍ਹੇ ਉਜਾੜੇ ਆ ਉਹਨਾਂ ਨੇ। ਕਿਸੇ ਨੇ ਨਸ਼ਾ ਫਲਾਤਾ ਕਿਸੇ ਨੇ ਗੁੰਡਾਗਰਦੀ ਕਰਤੀ ਤੁਸੀਂ ਆਪ ਦੱਸੋ ਮੈਨੂੰ। ਵੀਡੀਓ ਮੈਂ ਤਾਂ ਨਹੀਂ ਬਣਾਈ। ਉਹ ਵੀਡੀਓ ਚੱਲੀ ਜਾਂਦੀ ਐ ਜਿਹਦੇ ਚ ਕਾਂਗਰਸ ਦਾ ਜਿਹੜਾ ਇੱਥੋਂ ਉਮੀਦਵਾਰ ਐ ਆਸ਼ੂ ਉਹ ਇੱਕ ਪ੍ਰਿੰਸੀਪਲ ਮਹਿਲਾ ਪ੍ਰਿੰਸੀਪਲ ਨੂੰ ਕਿਵੇਂ ਗਾਲਾਂ ਕੱਢ ਰਿਹਾ ਹੋ। ਬਲਕਿ ਤੇ ਟ੍ਰੈਫਿਕ ਚ ਲੇਟ ਹੋ ਗਈ ਹੋਣੀ ਉਹਦਾ ਕੀ ਕਸੂਰ ਹੈ ਜੀ? ਇੱਥੇ ਨਾਹੀਂ ਤੂੰ ਇੱਥੇ ਕੀ ਕਰਨ ਆ ਗਈ? ਕੱਲ ਤੂੰ ਇੱਥੋਂ ਹਣ ਤੈਨੂੰ ਤਹਾ ਕਰੂੰਗਾ ਉਹ ਕਮਾਲ ਹੈ। ਐਸ ਕੰਮ ਬਸ ਤੇ ਲੀਡਰ ਬਣੇ ਹੋ ਕੇ ਤੁਸੀਂ ਗਾਲਾਂ ਕੱਢੋਗੇ। ਛੋਕਿਓ ਮੰਦਾ ਆਖੀਏ ਜਿਤ ਜੰਮੇ ਰਾਜਾਨ ਗੁਰੂ ਨਾਨਕ ਸਾਹਿਬ ਨੇ ਲਿਖਿਆ। ਅੱਜ ਕਿਵੇਂ ਕਿਹੜੇ ਮੂੰਹ ਨਾਲ ਆਉਣਗੇ ਜੀ ਵੋਟਾਂ ਮੰਗਣੇ ਹੰਕਾਰ ਦੇਖੋ ਤੁਸੀਂ ਇਹਨਾਂ ਦਾ ਹੁਣ ਆ ਵੋਟਾਂ ਜਿਹੜੀਆਂ ਨੇ ਮੈਨੂੰ ਪੱਤਰਕਾਰ ਕਹਿੰਦੇ ਮੁੱਦਾ ਕੀ ਹੈ ਮੈਂ ਕਹਿੰਦਾ ਮੁੱਦਾ ਇਹ ਇੱਕ ਪਾਸੇ ਪਿਆਰ ਹੈ ਦੂਜੇ ਪਾਸੇ ਹੰਕਾਰ ਹੈ ਬਸ ਅਸੀਂ ਪਿਆਰ ਨਾਲ ਵੋਟਾਂ ਮੰਗਦੇ ਆ ਉਹ ਹੰਕਾਰ ਨਾਲ ਮੰਗਦੇ ਆ ਆਸ਼ੂ ਇਜ਼ ਮਸਟ ਲੈ ਅੰਗਰੇਜ਼ੀ ਚ ਲਿਖਤਾ ਆਸ਼ੂ ਇਜ਼ ਮਸਟ ਵੀ ਆਸ਼ੂ ਜ਼ਰੂਰੀ ਹੈ ਐਡਾ ਕਿਹੜਾ ਉਹ ਨੈਲਸਨ ਮੰਡੇਲਾ ਜੀ ਉਹ ਵੀ ਜ਼ਰੂਰੀ ਹੈ ਇਹ ਹਜੇ ਗੁੰਡਾਗਰਦੀਆਂ ਕਰਨ ਵਾਲੇ ਬਦਤਮੀਜ਼ੀਆਂ ਕਰਨ ਵਾਲੇ ਮਾਵਾ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ ਬਲਕਿ ਇਹ ਹਜੇ ਤਾਂ ਸਾਡੀ ਮਜਬੂਰੀ ਸੀ ਪਹਿਲਾਂ ਹੁਣ ਤਾਂ ਜ਼ਮਾਨਾ ਇਹ ਰਹਿ ਗਿਆ ਜੀ ਅੱਜ ਕੱਲ ਕੋਈ ਨਹੀਂ ਕਿਸੇ ਦੀ ਚੱਲਦਾ ਹਰੇਕ ਬੰਦਾ ਆਪਣੇ ਘਰੇ ਰਾਜਾ ਹੈ ਕੋਈ ਕਿਸੇ ਦੀ ਨਹੀਂ ਚੱਲਦਾ ਤੇ ਇਸ ਕਰਕੇ ਇੱਜ਼ਤ ਮਾਣ ਦਿਓ ਸਾਰਿਆਂ ਨੂੰ ਸਤਿਕਾਰ ਦਿਓ ਅਸੀਂ ਤਾਂ ਤੁਹਾਡੇ ਨਾਲ ਬੇਨਤੀ ਕਰਨ ਆਏ ਆ ਤੁਹਾਡੇ ਕੋਲੇ ਕਈ ਵਾਰੀ ਪ੍ਰਮਾਤਮਾ ਆਪ ਹੀ ਵਿਧੀਆਂ ਬਣਾ ਦਿੰਦਾ ਹੈ ਸੰਜੋਗ ਬਣਾ ਦਿੰਦਾ ਜਦੋਂ ਵੋਟਾਂ ਨਾਮਿਨੇਸ਼ਨ ਭਰਦਿਆਂ ਕਾਗਜ਼ ਭਰਦਿਆਂ ਤਾਂ ਜਿਹੜੇ ਰਿਕੋਨਾਈਜ਼ਡ ਤੇ ਰਜਿਸਟਰਡ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰਾਂ ਨੂੰ ਪਹਿਲਾਂ ਬਲੇ 3-4 3-4 ਰਜਿਸਟਰਡ ਪਾਰਟੀਆਂ ਨੇ ਕਾਂਗਰਸ ਹੈ ਕੇਪੀ ਹੈ ਆਮ ਆਦੀ ਪਾਰਟੀ ਹੈ ਇੱਕ ਅੱਧੀ ਰਜਿਸਟਰਡ ਪਾਰਟੀ ਹੋਰ ਹੋਊਗੀ ਜਿਹਦਾ ਕੋਈ ਮਿਲਬਰ ਲੜ ਰਿਆ ਹੋਊਗਾ ਪਹਿਲਾਂ ਉਹਨਾਂ ਦੇ ਨਾਵਾਂ ਨੂੰ ਦੇਖਿਆ ਜਾਂਦਾ ਊੜਿਆੜੇ ਮੁਤਾਬਕ ਕਿ ਕਿਹਦਾ ਨਾਮ ਜਿਹੜਾ ਹੈ ਉਹ ਪਹਿਲਾਂ ਆਉਂਦਾ ਤਾਂ ਉਹਦਾ ਵਟਨ ਦਾ ਨੰਬਰ 99 ਨੰਬਰ ਤੇ ਆ ਜਾਂਦਾ ਜਿਵੇਂ 117 ਸੀਟਾਂ ਲੜਦੇ ਆਂ ਜ਼ਰੂਰੀ ਨਹੀਂ ਕਿ ਆਮਾ ਦੀ ਪਾਰਟੀ ਦੀ 117 ਚ ਅ ਦੂਜੇ ਨੰਬਰ ਤੇ ਵਟਨ ਹੋਵੇ ਜਾਂ ਤੀਜੇ ਤੇ ਉਹ ਡਿਪੈਂਡ ਕਰਦਾ ਹੈ ਉਮੀਦਵਾਰ ਦੇ ਨਾਮ ਤੇ ਪਰ ਕੁਦਰਤ ਕਈ ਵਾਰੀ ਇਹੋ ਜੀ ਵਿਧੀ ਬਣਾ ਦਿੰਦੀ ਹੈ ਰੱਬ ਆਪ ਥੋੜੀ ਆਉਂਦਾ ਹੁੰਦਾ ਉਹਨਾਂ ਕੋਈ ਸੰਕੇਤ ਹੀ ਦਿੰਦਾ ਹੁੰਦਾ ਕੱਲ ਹੀ ਹਜੇ ਸਾਨੂੰ ਟਿਸਟ ਮਿਲ ਗਿਆ ਕਿ ਕਿਹੜੇ ਨੰਬਰ ਤੇ ਆਪਣਾ ਵਟਣਾ ਹੈ ਨੰਬਰ ਵੀ ਆਪਣਾ ਪਹਿਲੇ ਹੀ ਆ ਉਹ ਚ ਰੱਬ ਨੇ ਦੱਸਤਾ ਸੰਕੇਤ ਦੇਤਾ ਭਾਈ ਤੁਸੀਂ ਪਹਿਲੇ ਨੰਬਰ 'ਤੇ ਆਉਣਾ ਚੰਗੇ ਬੰਦੇਓ ਇਮਾਨਦਾਰ ਬੰਦੇਓ ਤੁਸੀਂ ਨੀਤ ਤੁਹਾਡੀ ਸਾਫ਼ ਹੈ ਆ ਲਓ ਪਹਿਲੇ ਨੰਬਰ ਵਾਲਾ ਬਟਨ ਆ ਗਿਆ ਬਾਕੀਆਂ ਬੱਲ ਆਪਾਂ ਦੇਖਣੇ ਨਹੀਂ ਜੇ ਦੂਜੇ ਬਟਨ ਦੇਖ ਲੇ ਅੱਖਾਂ 'ਚ ਕਾਲਾ ਮੋਤੀਆ ਚਿੱਟਾ ਮੋਤੀਆ ਵੀ ਉੱਤਰ ਸਕਦਾ ਐਡੇ ਇਹ ਭ੍ਰਿਸ਼ਟਾਚਾਰੀ ਨੇ ਹੰਕਾਰੀ ਨੇ ਤੋਂ ਪਹਿਲਾ ਨੰਬਰ ਬਟਨ ਦਬਕੇ ਆਪਦਾ ਕਰੇ ਮੁੜਿਆ ਬਸ ਇੱਥੇ ਖੜਿਆ ਕਤਰ ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ ਦੁਨੀਆ ਚੰਨ ਤੇ ਚੜ ਗਈ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਛੱਤ ਤੋਂ ਅਜੇ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਜੀ ਮੰਗਾ ਉੱਥੇ ਖੜੀਆਂ ਪਿੰਡਾਂ 'ਚ ਬਗ ਜੋ ਤੋਬਾ ਪੈਰਾਂ 'ਚ ਆ ਜਾਓ ਸੀਵਰੇ ਦਾ ਟੱਕਣ ਇੱਥੇ ਲਈ ਫਿਰਦੇ ਆਪਾਂ ਨੂੰ ਕੁਛ ਨਹੀਂ ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜਾ ਲਿਏ ਕੋਈ ਵਧੀਆ ਸਕੂਲ ਬਣਾ ਲੀਏ ਕਾਲਜ ਬਣਾ ਲੀਏ ਯੂਪੀਐਸਸੀ ਦੇ ਸੈਂਟਰ ਖੋਲ ਕੇ ਅਫਸਰ ਬਣਾ ਲੀਏ ਆਪਦੇ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹ ਲਏ ਡਿਗਰੀਆਂ ਕਰ ਲੀਆਂ ਨੌਕਰੀਆਂ ਦੇ ਦਈਏ ਉਹਨਾਂ ਨੂੰ ਕੋਈ ਇੰਡਸਟਰੀ ਵਾਲੇ ਆ ਜਾਣ ਸਵੇਰੀ ਕੰਮ ਤੇ ਜਾਈਏ ਸ਼ਾਮ ਨੂੰ ਘਰੋਂ ਵਾਪਸ ਆਈਏ ਕੋਈ ਸੈਲਫ ਹੈਲਪ ਗਰੁੱਪ ਬਣ ਜਾਣ ਲੇਡੀਜ਼ ਦੇ ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਜਿਹੜੀ ਆ ਉਹ 4-5000 ਰੁਪਏ ਇੱਕ ਦਿਨ ਦਾ ਕਮਾਈ ਬੈਠੀ ਹੋਵੇ ਕਿਉਂਕਿ ਗੁਣ ਬਹੁਤ ਆ ਸਾਡੇ ਕੋਲੇ ਅਸੀਂ ਦਰੀਆਂ ਵੀ ਬੁਣ ਲੈਣੀਆਂ ਅਜੀ ਫਲਕਾਰੀਆਂ ਬਣਾ ਲੈਣੀਆਂ ਅਸੀਂ ਲਹਿੰਗੇ ਬਣ ਲੈਣੀਆਂ ਅਸੀਂ 25 ਕਹਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ ਐਡੇ ਮਿਹਨਤੀ ਕੌਮ ਹੈ ਸਾਡੀ ਇਸ ਕਰਕੇ ਤੁਹਾਡਾ ਸੋਚ ਸਾਡੀ ਸੋਚ ਇਹ ਹੈ ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪ ਦੇ ਬਲਬੂਤੇ ਤੇ ਚਲਾਵੇ ਉਹਨੂੰ ਕਿਸੇ ਮੂਰੇ ਹੱਥ ਅੱਡਣੇ ਨਾ ਪੈਣ ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ ਕਦੇ ਹੁੰਦੇ ਵੀ ਨਹੀਂ ਐ ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਕੁਛ দান ਕਰਨ ਵਾਸਤੇ ਹੋਣਾ ਚਾਹੀਦਾ ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ ਕਿਉਂਕਿ ਸਾਰਾ ਕੁਝ ਆਪਦੇ ਡੱਬਰ ਵਾਸਤੇ ਹੀ ਸਾਰਾ ਕੁਝ ਆਪਦੇ ਡੱਬਰ ਵਾਸਤੇ ਹੀ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਚੀਜਾ ਪਾ ਸਿੱਧੂ ਬਦ ਕਮ ਖਤਮ ਬਸ ਕੋਹੀ ਨੇ ਉੱਥੇ ਖੜ ਗਏ ਜੀ ਆਮ ਆਮ ਕਰਾਂਦੀਆਂ ਬੁੱਤ ਖਾਓ ਧੱਕੇ ਖਾਓ ਕਹਿੰਦੇ ਜਾਓ ਜਿੱਥੇ ਮਰਜ਼ੀ ਜਾਓ ਤਾਂ ਕਰਕੇ ਹੱਕ ਕੇ ਰਾਜਨੀਤੀ 'ਚ ਆਇਆ ਸੀ ਨਹੀਂ ਅਸੀਂ ਕਿਹੜਾ ਅਸੀਂ ਤਾਂ ਆਮ ਮੈਂ ਤਾਂ ਕਲਾਕਾਰ ਸੀ ਬਹੁਤ ਮਸ਼ਹੂਰ ਮੈਂ ਕੀ ਲੈਣਾ ਸੀ ਇਹਨਾਂ ਕੰਮ ਤੋਂ ਜੀ ਮਨ ਤਾਂ ਪੈਸੇ ਮਿਲਦੇ ਸੀ ਬੋਲਣ ਦੇ ਹੁਣ ਇੱਥੇ ਬੋਲ ਕੇ ਪੈਸੇ ਦੇ ਕੇ ਜਾਊ ਬਦਲ ਉਲਟਾ ਕੰਮ ਆ ਲੈ ਪੈ ਗਿਆ ਜੀ ਉਹਨ ਬੋਲਣ ਤੇ ਦੇਣੇ ਪੈਂਦੇ ਆ ਪਹਿਲਾਂ ਬੋਲਣ ਤੇ ਮਿਲਦੇ ਸੀ ਟਿਕਟਾਂ ਲੈ ਕੇ ਮੈਨੂੰ ਦੇਖਣ ਆਉਂਦੇ ਸੀ ਤੁਸੀਂ 500 ਰੁਪਏ ਦੀ ਟਿਕਟ ਹੈ ਭਵਨਤਮਨ ਦਾ ਸ਼ੋਅ ਹੈ ਪੰਜਾਬੀ ਭਵਨ ਚ ਫਲਾਣੇ ਤੇ ਮਕ ਆ ਕੇ ਆਇਆ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਐ ਸਾਰੇ ਆ ਜਿਹੜੇ ਵਿਰੋਧੀ ਕਾਂਗਰਸ ਵਾਲੇ ਭਾਜਪੀ ਵਾਲੇ ਤੜਕ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਸਭ ਤੋਂ ਪਹਿਲਾਂ ਕੁਝ ਨਹੀਂ ਦੇਖਦੇ ਭਵਨਤਮਨ ਨੂੰ ਗਾਲਾਂ ਕੱਢੋ ਪਹਿਲਾਂ ਤਾਂ ਮੈਂ ਕੀ ਬਗੜਦਾ ਜੀ ਕੁਈ ਨਿਕ ਸਾੜਾ ਕੀਤਾ ਪੰਜਾਬ ਦਾ ਕੋਈ ਕਾਫਲਾ ਕੀਤਾ ਜੀ ਕੋਈ ਰੇਤੇ ਵਾਲੀ ਖੱਡ ਹਿੱਸਾ ਕੋਈ ਬੱਸਾਂ ਚ ਹਿੱਸਾ ਬਾਲਿਆ ਕੋਈ ਠੇਕਿਆਂ ਚ ਹਿੱਸਾ ਕੋਈ ਢਾਬਿਆਂ ਚ ਹਿੱਸਾ ਹਿੱਸਾ ਤਾਂ ਹੈਗਾ ਪਰ ਪੰਜਾਬੀਆਂ ਦੇ 3 ਕਰੋੜ ਪੰਜਾਬੀਆਂ ਦੇ ਦੁੱਖ ਸੁੱਖਾਂ ਚ ਹਿੱਸਾ ਹਰੇਕ ਸਾਲ ਮਿਰਤਾ ਪ੍ਰਾਪਰਟੀ ਘਟੀ ਜਾਂਦੀ ਹੈ ਮੈਨੂੰ ਤਾਂ ਜਦੋਂ ਉਹ ਪਾ ਕਾਗਜ਼ ਭਰਦੇ ਆ ਨਾਲ ਇੱਕ ਐਫੀ ਡੈਵਟ ਦੇਣਾ ਪੈਂਦਾ ਵੀ ਤੁਹਾਡੇ ਕੋਲੇ ਕੀ ਕੀ ਹੈ ਤੁਹਾਡੇ ਕੋਲੇ ਕੀ ਕੀ ਹੈ ਸੋਫੇ ਵੀ ਲਿਖਣੇ ਪੈਂਦੇ ਆ ਗੱਡੀਆਂ ਦੀ ਕੀਮਤ ਤੁਹਾਡੀ ਘਰ ਵਾਲੀ ਦੇ ਨਾਂ ਤੇ ਕੀ ਚੀਜ਼ ਹੈ ਕਿੰਨੇ ਗਹਿਣੇ ਨੇ ਕੀ ਸਾਰਾ ਲਿਖਣਾ ਪੈਂਦਾ ਜਨਾਬ 2012 ਚ ਪਹਿਲੀ ਵਾਰ ਇਲੈਕਸ਼ਨ ਲੜਿਆ ਸੀ ਲਹਿਰੇਗਾ ਅੱਗੇ ਤੋਂ ਥਾਰ ਗਿਆ ਸੀ ਉਹ ਤੋਂ ਮੈਂ ਮਨਪ੍ਰੀਤ ਬਾਦਲ ਉਹਨਾਂ ਨੇ ਪਾਰਟੀ ਬਣਾਈ ਸੀ ਉਹ ਤੋਂ ਆਇਆ ਸੀ ਜਿੰਨਾ ਮੈਂ ਕਲਾਕਾਰੀ ਤੋਂ ਆਪਣੀ ਮਿਹਨਤ ਨਾਲ ਕਮਾਇਆ ਸੀ ਮੈਂ ਲਿਖਦਾ ਕਿ ਇੰਨਾ ਹੈ ਜੀ 2014 ਤੱਕ ਆਮ ਆਦਮੀ ਪਾਰਟੀ ਆ ਗਈ ਉਹਨਾਂ ਨੇ ਮੈਨੂੰ ਸਮਰੂਹ ਤੋਂ ਟਿਕਟ ਦਿੱਤੀ ਮਨਪ੍ਰੀਤ ਬਾਦਲ ਕਾਂਗਰਸ ਚੱਲ ਗਿਆ ਜੀ ਮੈਂ ਕਿਹਾ ਮੈਂ ਨਹੀਂ ਜਾਣਾ ਕਾਂਗਰਸ 12 ਨਾਲੋਂ ਜਦੋਂ 14 ਵਾਲੇ ਕਾਗਜ਼ ਪਰੇ 12 ਨਾਲੋਂ ਪ੍ਰਾਪਰਟੀ ਘਟ ਗਈ ਕਿਉਂਕਿ ਉਹ ਸ਼ੂ ਕਰਨੇ ਬੰਦ ਕਰਤੇ ਅਕਾਲੀਆਂ ਦਾ ਰਾਜ ਸੀ ਇਹਨਾਂ ਨੇ ਮੇਰੇ ਟੀਵੀ ਸੀਰੀਅਲਸ ਵੀ ਬੰਦ ਕਰਤੇ ਕਿਉਂਕਿ ਇੰਹੀਂ ਕਰਦੇ ਆ ਇਹ ਇਹ ਕਹਿੰਦੇ ਜਿਹੜਾ ਦੂਜੀ ਪਾਰਟੀ ਚ ਨਾ ਉਹਨੂੰ ਪਹਿਲਾਂ ਆਰਥਿਕ ਮਾਰ ਮਾਰੋ ਵੀ ਟੈਲਰ ਬੰਦ ਕਰ ਦੋ ਜਿਮੀਨੀ ਬੱਸ ਚੱਲਦੀ ਐ ਮਿਨੀ ਬੱਸ ਬੰਦ ਕਰ ਦੋ ਉਹ ਹਵੇਲੀ ਵਾਲਿਆਂ ਨੇ ਵਿਚਾਰਿਆਂ ਨੇ ਤਰੰਦਰ ਜਿਹੜੀ ਹਵੇਲੀ ਐ ਹਵੇਲੀ ਦਿੱਤੀ ਨਹੀਂ ਉਹਦੇ ਉੱਤੋਂ ਦੀ ਉਹ ਕੱਟਤਾ ਓਵਰ ਬ੍ਰਿਜ ਉੱਥੇ ਕੋਈ ਲੋੜ ਨਹੀਂ ਸੀ ਓਵਰ ਬ੍ਰਿਜ ਦੀ ਤਨ ਇਹਦੇ ਗਾਹ ਕਟਾਓ ਐ ਕਰਦੇ ਆ ਮੇਰੇ ਵੀ ਬਾਜੂ ਗਨੂ ਚਾ ਉਹਨੂੰ ਸਾਰੇ ਬੰਦ ਕਰਤੇ ਹੀ ਜੋਗ ਨੂੰ ਤਾਂ ਹੁਣ ਹਾਜ਼ਰ ਹੈ ਹੁਣ ਤਾਂ ਸਭ ਤੋਂ ਵੱਧ ਦੁੱਖ ਇਹਨੂੰ ਇਹ ਹੀ ਹੁੰਦਾ ਵੀ ਇਹ ਕਿਉਂ ਹਾਜ਼ਰ ਹੈ 14 ਚ ਜਿੱਤ ਗਿਆ ਐਮਪੀ ਬਣ ਗਿਆ ਇੱਕ ਵਾਰੀ ਕੋਈ ਐਮਪੀ ਬਣ ਜੇ ਕਈ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ 17 ਚ ਮੇਰੀ ਫੇਰ ਡਿਊਟੀ ਲਾਤੀ ਜਲਾਲਾਬਾਦ ਤੋਂ ਸੁਖਵੀਰ ਬਾਦਲ ਦੇ ਵਿਰੁੱਧ ਇਲੈਕਸ਼ਨ ਲੜਨ ਦੀ ਵਿਧਾਨ ਸਭਾ ਦਾ 20 17 ਚ ਕਾਗਜ਼ਪਰੇ 14 ਨਾਲੋਂ ਘਟ ਗਈ ਜੀ। ਓਏ ਉੱਥੇ ਤਾਂ ਗਲਤ ਦੱਸ ਰਹੀ ਜਾਦੇ ਤੁਸੀਂ। ਜੇ ਗਲਤ ਦੱਸਤਾ ਕਾਗਜ਼ ਕੈਨਸਲ ਹੋ ਜਾਣਗੇ ਤੁਹਾਡੇ। ਚਲੋ 19 ਚ ਫੇਰ ਲੜੇ ਸੰਗਰੂਰ ਤੋਂ। 19 ਜਦੋਂ ਕਾਗਜ਼ਪਰੇ 17 ਨਾਲੋਂ ਘਟ ਗਈ। ਜਿੱਤ ਗਏ ਫੇਰ ਐਮਪੀ ਬਣ ਗਏ ਫੇਰ ਬੋਲ ਗਏ। ਜਾ ਕੇ ਲੋਕਾਂ ਦੇ ਹੱਕ ਚ। 22 ਚ ਇਲੈਕਸ਼ਨਾਂ ਫੇਰ ਆ ਗਈਆਂ। ਇਦੋਂ 22 ਕਾਗਜ਼ 'ਚ ਪਰੇ 19 ਨਾਲੋਂ ਘਟ ਗਈ ਉਹ ਮੈਨੂੰ ਮੇਰਾ ਸੀਏ ਕਹਿੰਦਾ ਯਾਰ ਪਹਿਲਾ ਬੰਦਾ ਜਿਹਦੀ ਕਟਿੰਦੀ ਜਾਂਦੀ ਹੈ ਮਤਲਬ ਵੀ ਆਮ ਤੌਰ ਤੇ ਇੱਕ ਵਾਰੀ ਮੈਂ ਦੋ ਵਾਰੀ ਐਮਪੀ ਹੋ ਗਿਆ ਹੁਣ ਮੁੱਖ ਮੰਤਰੀ ਬਣ ਗਏ ਤਿੰਨ ਸਾਲ ਸਵਾ ਤਿੰਨ ਸਾਲ ਤੋਂ ਹੁਣ ਜੇ ਕਿਤੇ ਕਾਗਜ਼ ਕਰਨੇ ਪੜਨੇ ਪਏ ਤਾਂ ਬਾਈ ਨਾਲੋਂ ਘਟ ਗਈ ਮੈਂ ਕਿਹਾ ਵੀ ਤੈਨੂੰ ਲੱਗਦਾ ਵੀ ਘਟ ਗਈ ਕੈਦਤ ਐਸੈਟਸ ਪ੍ਰਾਪਰਟੀ ਪਰ ਮੈਂ ਕਹਾਂ ਤੂੰ ਮੇਰੇ ਨਾਲ ਕਰੇ ਜਾ ਕੇ ਦੇਖੀ ਪ੍ਰੋਗਰਾਮਾਂ ਤੇ ਜਿਹੜੀ ਆ ਪ੍ਰਾਪਰਟੀ ਹੈ ਇਹ ਨਹੀਂ ਹੈਗੀ ਕਿਸੇ ਕੋਲੇ ਫਿਰ ਔਰ ਇਹਦੀ ਕੋਈ ਕੀਮਤ ਵੀ ਹੈ ਨਹੀਂ ਇਹਦੀ ਕੀਮਤ ਵੀ ਹੈ ਨਹੀਂ ਕੋਈ ਇਹਦੀ ਕੋਈ ਕੀਮਤ ਰਕੀ ਪਾ ਲੋਂਗੇ ਕੀਮਤ ਜੀ ਕਿੰਨੇ ਵਜ ਗਏ ਜੀ ਪੌਣੇ 8 ਵਜੇ ਕਿਸੇ ਲੀਡਰ ਨੂੰ ਸੁਣਨ ਬਾਅਦ ਤੇ ਆ ਜਾਣਗੇ ਇੱਥੇ ਬੰਦੇ ਸੁਖਵੀਰ ਬਾਦਰ ਉਹਨੂੰ ਦਿਨੇ ਨਹੀਂ ਆਉਂਦੇ ਜੀ ਰਾਤ ਨੂੰ ਆ ਆਪਣੀ ਆਉਂਦੇ ਵੀ ਛੇਤਰ ਛੁਤਰ ਨਾ ਪੈ ਜਾਣ ਕੀ ਰੇ ਕਦੇ ਇੱਧਰ ਲੀ ਬਾਹ ਟੁੱਟ ਗਈ ਕਦੇ ਇੱਧਰ ਲੀ ਟੁੱਟ ਗਈ ਪਤਾ ਹੀ ਨਹੀਂ ਲੱਗਦਾ ਉਹਨਾਂ ਦਾ ਆਹ ਪ੍ਰਾਪਰਟੀ ਜਿਹੜੀ ਆ ਸਭ ਤੋਂ ਵੱਡੀ ਆ ਜੀ ਇਹਦਾ ਕੋਈ ਮੁੱਲ ਨਹੀਂ ਕਿਸੇ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਇਹਦਾ ਹਾਂ ਜੀ ਉਹ ਕਿੱਕਲੀਆਂ ਦੀ ਮਾਂਝੇ ਹੋਏ ਨੇ ਉਹ ਕੋਈ ਨਹੀਂ ਕੋਈ ਤਾਂ ਵੀਰੋ ਇਹ ਕੀ ਐ ਕਮਾਈਆਂ ਜਿਹੜੀਆਂ ਨੇ ਉਹ ਪ੍ਰਾਪਰਟੀਆਂ 'ਚ ਫਲਾਟਾਂ 'ਚ 2 ਰੂਮਾਂ 'ਚ ਅੱਸਾਂ ਨਾਲ ਜਾਂ ਧਾਬਿਆਂ 'ਚ ਸਪਾਉਣ ਨਾਲ ਨਹੀਂ ਬਣਦੀਆਂ ਕਮਾਈਆਂ ਬੈਂਕਾਂ 'ਚ ਖਾਤੇ ਖਲੋਣ ਨਾਲ ਨਹੀਂ ਬਣਦੀਆਂ ਕਮਾਈਆਂ ਦਿਲਾਂ 'ਚ ਖਾਤੇ ਖਲੋਣ ਨਾਲ ਬਣਦੀਆਂ